ਕੀਓ ਗੁਣ ਗੋਬਿੰਦ ਪਰਮ ਰਸ ਪੀਓ। ਚਿਤ ਚਿਤਵ ਨਾਰਾਇਣ ਏਕ, ਏਕ ਰੂਪ ਜਾ ਕਾ ਰੰਗ ਅਨੇਕ। ਗੋਪਾਲ ਦਮੋਦਰ ਦੀਨ ਦਿਆਲ, ਦੁਖ ਭੰਜਨ ਪੂਰਨ ਕਿਰਪਾਲ। ਮਲੀਕ ਨਾਨਕ ਹੈ ਰਤਨ। ਸੁਣਤ ਕਮਾਲ ਕੋ ਉਦਾਰ, ਆਪ ਤਰੈ ਲੋਕ ਨਿਸਤਾਰ। ਸਫਲ ਜੀਵਨ ਸਫਲ ਤਾ ਕੈ ਸੰਗ, ਜਾ ਕੈ ਮਨ ਲਾਗੈ ਰੰਗ। ਜੈ ਜੈ ਸਬਦ ਅੰਗਦ ਬਾਜੈ, ਸੁਨ ਸੁਨ ਅਹੰਦ ਗਾਣਾ ਪ੍ਰਭ ਗਾਜਾ। ਪ੍ਰਗਟੈ ਗੋਪਾਲ ਮਾਤ ਕੇ ਮਾਤੇ, ਨਾਨਕ ਉਤਰੈ ਤਨ ਕੈ ਸਾਥੇ। ਸਰਨ ਜੋਗ ਸੰਸਰਣੀ ਆਏ, ਕਰ ਕਿਰਪਾ ਪ੍ਰਭ ਆਪ ਮਿਲਾਏ। ਮਿਟ ਗਏ ਬੈਰ ਭੈ ਸਭ ਰੈਨ, ਅੰਮ੍ਰਿਤ ਨਾਮ ਸਾਧ ਸੰਗ ਲੈਨ। ਸੋ ਪ੍ਰਸੰਨ ਭੈ ਗੁਰਦੇਵ, ਪੂਰਨ ਹੋਏ ਸੇਵ ਕੀ ਸੇਵ। ਆਲ ਜੰਜਾਲ ਵਿਕਾਰ ਤੇ ਰਹਤੇ, RAM ਨਾਮ ਸੁਨ ਰਸਨਾ ਕਹਤੇ। ਕਰ ਪ੍ਰਸਾਦ ਪ੍ਰਭ ਧਾਰੀ, ਨਾਨਕ ਰਵੀ ਭੇਖ ਹਮਾਰੀ। ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਸੁਖਮਨੀ ਸਹਿਜ ਗੋਬਿੰਦ ਨਾਮ, ਜਿਸ ਮਨ ਵਸੈ ਸੋਤ। ਸੁੰਦਰ ਚਤੁਰ ਕਾ ਵੇਖ, ਸੁ ਏਕ ਪ੍ਰਤਿਪਾ। ਇਹ ਫਲ ਤਿਸ ਜਨ ਗਏ ਰਤ ਭਲੇ, ਗੁਰ ਪ੍ਰਸਾਦ ਨਾਨਕ ਪ੍ਰਭ।
ਗੁਰੂ ਦੀ ਸਾਜੀ ਨਵਾਜੀ ਸਾਧ ਸੰਗਤ ਜੀ, ਆਓ ਸਾਰੀ ਸੰਗਤ ਕਰੋ ਰਸਨਾ ਪਵਿੱਤਰ, ਗੱਜ ਵੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਪ ਸਥਾਨ ਸੰਤ ਬਾਬਾ ਸਾਧੂ ਰਾਮ ਜੀ, ਇਹ ਅਸਥਾਨ ਉੱਤੇ ਅੱਜ ਸਾਵਣ ਮਹੀਨੇ ਦੀ ਪੰਚਮੀ ਦਾ ਦਿਹਾੜਾ ਮਨਾਇਆ ਜਾ ਰਿਹਾ ਹੈ। ਸਾਡੇ ਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਨੂੰ ਸਭ ਨੂੰ ਖੁੱਲੇ ਦਰਸ਼ਨ ਬਖਸ਼ ਰਹੇ ਨੇ, ਆਪਣੀ ਬੁੱਕਲ ਦਾ ਆਨੰਦ ਦੇ ਰਹੇ ਨੇ।
ਸਾਧ ਸੰਗਤ ਜੀ, ਸਾਰੇ ਨਗਰ ਦੇ ਸਹਿਯੋਗ ਦੇ ਨਾਲ ਅੱਜ ਦਾ ਜਿਹੜਾ ਸਮਾਗਮ ਮਨਾਇਆ ਜਾ ਰਿਹਾ ਹੈ, ਆਪਾਂ ਕੋਸ਼ਿਸ਼ ਕਰਨੀ ਹੈ ਕਿ ਭਾਈ ਸਾਰਿਆਂ ਨੇ ਮਿਲ ਕੇ ਇੱਥੋਂ ਕੁਝ ਸਿੱਖ ਕੇ ਜਾਣਾ ਹੈ, ਕੁਝ ਲੈ ਕੇ ਜਾਣਾ ਹੈ। ਗੁਰਗੱਦੀ ਦੇ ਮਾਲਕ ਨੇ ਤੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਗੁਰਗੱਦੀ ਦੇ ਮਾਲਕ ਨੇ, ਯਾਦ ਰੱਖਣਾ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੀ ਜਗ੍ਹਾ, ਆਪਣੀ ਗੱਦੀ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਦਿੱਤੀ। ਇਹ ਦੁਨੀਆ ਦੀ ਆਮ ਪੁਸਤਕਾਂ ਵਰਗੀ ਕਿਤਾਬ ਨਹੀਂ ਹੈ, ਇਹ ਦੁਨੀਆ ਦੇ ਆਮ ਅੱਖਰ ਨਹੀਂ, ਇਹ ਗੁਰੂ ਪਾਤਸ਼ਾਹ ਦੀ ਬਾਣੀ ਹੈ, ਭਗਤ ਜਨਾਂ ਦੀ ਬਾਣੀ ਹੈ, ਸਭ ਦੀ ਸਾਂਝੀ ਬਾਣੀ ਹੈ। ਸਾਨੂੰ ਸੱਚ ਨਾਲ ਜੋੜਨ ਵਾਲੀ ਬਾਣੀ ਹੈ, ਸਾਡੇ ਅੰਦਰੋਂ ਧਾਰਮਿਕ ਜੀਵਨ ਪੈਦਾ ਕਰਨ ਵਾਲੀ ਬਾਣੀ ਹੈ। ਇੱਕ ਵਾਰ ਤੁਸੀਂ ਇਹਦੇ ਨਾਲ ਪਿਆਰ ਪਾ ਕੇ ਦੇਖੋ, ਇੰਨਾ ਪ੍ਰੇਮ ਪੈ ਜਾਂਦਾ ਹੈ ਕਿ ਚਾਹੇ ਤੱਤੀਆਂ ਤਵੀਆਂ ਤੇ ਬਿਠਾ ਦਿਓ, ਪ੍ਰੇਮ ਨਹੀਂ ਟੁੱਟੇਗਾ। ਮਾਸ ਸੜ ਜਾਏਗਾ, ਪਿਘਲ ਜਾਏਗਾ, ਪਰ ਤੇਰਾ ਮਨ ਸਦਾ ਹੀ ਪਰਮਾਤਮਾ ਦੇ ਪ੍ਰੇਮ ਵਿੱਚ ਰਹੇਗਾ, ਆਤਮਾ ਸਦਾ ਹੀ ਪਰਮਾਤਮਾ ਦੀ ਸੇਵਾ ਵਿੱਚ ਰਹੇਗੀ। ਬਾਣੀ ਨਾਲ ਪ੍ਰੇਮ ਪੈ ਗਿਆ, ਸੀਸ ਦੇਣਾ ਮਨਜ਼ੂਰ ਹੋ ਜੂ। ਸਾਧ ਸੰਗਤ ਜੀ, ਦਿੱਲੀ ਦੀ ਗਲੀਆਂ ਦੇ ਵਿੱਚ, ਪੁਰਾਣੀ ਦਿੱਲੀ ਸੀਸਗੰਜ ਸਾਹਿਬ ਗੁਰੂ ਤੇਗ ਬਹਾਦਰ ਮਹਾਰਾਜ ਦਾ ਸਥਾਨ ਹੈ। ਚਾਂਦਨੀ ਚੌਂਕ ਦੇ ਵਿੱਚ ਸੀਸ ਦੇਣਾ ਪ੍ਰਵਾਨ ਹੋ ਜਾਏਗਾ, ਪਰ ਗੁਰਬਾਣੀ ਨਾਲ ਪ੍ਰੇਮ ਨਹੀਂ ਘਟ ਸਕਦਾ। ਸਾਹਿਬਜ਼ਾਦੇ ਨੀਹਾਂ 'ਚ ਸ਼ਹੀਦ ਹੋ ਸਕਦੇ ਨੇ, ਵੱਡੇ ਸਾਹਿਬਜ਼ਾਦੇ ਨੀਹਾਂ 'ਚ ਸ਼ਹੀਦ ਹੋ ਸਕਦੇ ਨੇ, ਵੱਡੇ ਸਾਹਿਬਜ਼ਾਦੇ ਚਮਕੌਰ ਦੀ ਗੜ੍ਹੀ 'ਚ ਸ਼ਹੀਦ ਹੋ ਸਕਦੇ ਨੇ, ਪਰ ਗੁਰਬਾਣੀ ਨਾਲ ਪ੍ਰੇਮ ਨਹੀਂ ਖਤਮ ਕਰ ਸਕਦੇ। ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣਾ ਜਿੰਨਾ ਕੁਝ ਸੀ ਗੁਰਸਿੱਖਾਂ ਉੱਤੋਂ, ਆਪਣੀ ਸੰਗਤ ਉੱਤੋਂ ਲੁਟਾ ਸਕਦੇ ਨੇ, ਆਪਣਾ ਪਰਿਵਾਰ ਲੁਟਾ ਸਕਦੇ ਨੇ, ਪਰ ਗੁਰਬਾਣੀ ਆਪਣੇ ਗੁਰਸਿੱਖਾਂ ਨੂੰ ਦਿੱਤੇ ਬਿਨਾਂ ਉਹਨਾਂ ਨੂੰ ਮਨਜ਼ੂਰ ਨਹੀਂ ਸੀ। ਆਪਣਾ ਸਭ ਲੁਟਾ ਕੇ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਮਹਾਰਾਜ ਨੇ ਬਖਸ਼ੇ। ਯਾਦ ਰੱਖਿਓ ਸੰਗਤ ਜੀ, ਮੇਰੇ ਵਰਗੇ ਚਾਲੀ ਆਏ ਤੇ ਚਾਲੀ ਤੁਰ ਜਾਣਗੇ, ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਮੁੜ ਕੇ ਸਾਡੇ ਹੱਥ ਨਹੀਂ ਆਉਣੀ। ਯਾਦ ਰੱਖਿਓ, ਪ੍ਰੇਮ ਵਾਲੀ ਬਾਣੀ। ਦਾਸ ਦੇ ਪਿਤਾ ਜੀ ਸੰਤ ਸੁਖਵਿੰਦਰ ਸਿੰਘ ਟਿੱਬੇ ਵਾਲੇ ਸੰਗਤ ਚੰਗੀ ਤਰ੍ਹਾਂ ਜਾਣਦੀ ਹੈ। ਕੋਈ ਦਿਨ ਇਦਾਂ ਦਾ ਨਹੀਂ ਸੀ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦਰਸ਼ਨ ਨਾਲ ਉਹਨਾਂ ਦਾ ਜੀ ਨਹੀਂ ਸੀ ਲੱਗਦਾ, ਜੇ ਦਰਸ਼ਨ ਨਾਲ ਲੇਟ ਹੋ ਜਾਂਦੇ।
ਗੁਰੂ ਨਾਲ ਪ੍ਰੇਮ ਹੋਣਾ ਚਾਹੀਦਾ ਹੈ, ਗੁਰੂ ਨਾਲ ਪਿਆਰ ਹੋਣਾ ਚਾਹੀਦਾ ਹੈ। ਤੇ ਇੱਕ ਐਸੀ ਪਿਆਰ ਵਾਲੀ ਰੂਹ ਜਿਨ੍ਹਾਂ ਦਾ ਇਤਿਹਾਸ ਅਸੀਂ ਜਾਣੂ ਹਾਂ, ਜਿਨ੍ਹਾਂ ਦੇ ਬੱਚੇ ਬਾਬਾ ਬਚਿੱਤਰ ਸਿੰਘ ਵਰਗੇ, ਜਿਨ੍ਹਾਂ ਦੇ ਪਰਿਵਾਰ ਨੇ ਇੰਨੀਆਂ ਸ਼ਹੀਦੀਆਂ ਜਿਨ੍ਹਾਂ ਦੀ ਕੋਈ ਗਿਣਤੀ ਨਹੀਂ ਸੰਗਤ ਜੀ। ਇਤਿਹਾਸਕਾਰ ਗਿਣਤੀ ਕਰਦੇ ਨੇ, ਪਰ ਫਿਰ ਵੀ ਕਹਿ ਦਿੰਦੇ ਨੇ ਹੋ ਸਕਦਾ ਇਹਨਾਂ ਦੇ ਪਰਿਵਾਰ ਚੋਂ ਹੋਰ ਵੀ ਸ਼ਹੀਦ ਹੋਣ। ਬਾਬਾ ਮਣੀ ਸਿੰਘ ਜੀ, ਭਾਈ ਮਣੀ ਸਿੰਘ ਜੀ ਸ਼ਹੀਦ, ਜਿਨ੍ਹਾਂ ਨੇ ਸਮੇਂ ਦੀਆਂ ਵੱਡੇ ਵੱਡੇ ਵਿਵਾਦ ਹੋਏ ਉਹਨਾਂ ਨੂੰ ਵੀ ਸੁਧਾਰਿਆ, ਚਾਹੇ ਤੱਤ ਖਾਲਸਾ ਤੇ ਬੰਦਈ ਖਾਲਸੇ ਦਾ ਰੌਲਾ ਹੋਵੇ, ਉਹ ਰੌਲੇ ਵੀ ਬਾਬਾ ਮਣੀ ਸਿੰਘ ਨੇ ਬੜੀ ਸੂਝ ਨਾਲ ਤੇ ਸਮਝ ਨਾਲ ਠੀਕ ਕੀਤੇ। ਤੇ ਬਾਬਾ ਮਣੀ ਸਿੰਘ ਜੀ ਉਸ ਐਸੀ ਗੁਰੂ ਦੇ ਪਿਆਰੇ ਸਨ, ਭਾਈ ਮਣੀ ਸਿੰਘ ਐਸੇ ਗੁਰੂ ਦੇ ਸੇਵਕ ਸਨ ਜਿਨ੍ਹਾਂ ਨੇ ਆਪਣੇ ਜੀਵਨ ਦਾ ਇੱਕ ਇੱਕ ਸਾਹ ਗੁਰੂ ਦੇ ਲੇਖੇ ਲਾ ਦਿੱਤਾ, ਆਪਣਾ ਬੰਦ ਬੰਦ ਕਟਵਾ ਦਿੱਤਾ। ਇਤਿਹਾਸਕਾਰ ਦੱਸਦੇ ਨੇ ਕਿ ਬਾਬਾ ਮਣੀ ਸਿੰਘ ਜੀ ਦਾ ਜਦੋਂ ਹੱਥ ਕੱਟਣ ਲੱਗੇ, ਬਾਬਾ ਮਣੀ ਸਿੰਘ ਜੀ ਕਹਿੰਦੇ ਬੰਦ ਇੱਥੋਂ ਸ਼ੁਰੂ ਨਹੀਂ ਹੁੰਦਾ, ਬੰਦ ਉਂਗਲੀ ਦੇ ਪਹਿਲੇ ਪੋਟੇ ਤੋਂ ਸ਼ੁਰੂ ਹੁੰਦਾ, ਇੱਥੋਂ ਕੱਟੋ। ਬਾਬਾ ਜੀ ਕਹਿੰਦੇ ਆਰਾਮ ਨਾਲ ਹੌਲੀ ਕੱਟਿਓ। ਕਹਿੰਦੇ ਕਿਉਂ ਡਰ ਗਏ? ਕਹਿੰਦੇ ਨਹੀਂ, ਜਪਜੀ ਸਾਹਿਬ ਦਾ ਪਾਠ ਸ਼ੁਰੂ ਹੋ ਜਾਂਦਾ ਹੈ, ਸਿਮਰਨ ਸ਼ੁਰੂ ਹੋਇਆ। ਦੇਖੀ ਕਿਤੇ ਮੈਂ ਨਿਤਨੇਮ ਕਰਨ ਤੋਂ ਪਹਿਲਾਂ ਨਾ ਸਰੀਰ ਛੱਡ ਜਾਵਾਂ। ਬਾਬਾ ਮਣੀ ਸਿੰਘ ਜੀ ਦਾ ਬੰਦ ਬੰਦ ਕੱਟਦਾ ਗਿਆ, ਜਪਜੀ ਸਾਹਿਬ ਦੀ ਪੌੜੀ ਉੱਪਰ ਨੂੰ ਤੇ ਪ੍ਰਮਾਤਮਾ ਦੇ ਕੋਲ ਜਾਂਦੇ ਰਹੇ। ਇਤਿਹਾਸ ਦੱਸਦਾ ਕਿ ਬਾਬਾ ਮਣੀ ਸਿੰਘ ਜੀ ਦੇ ਬੰਦ ਬੰਦ ਵੀ ਜਦੋਂ ਟੋਕਰੇ 'ਚ ਚੱਕੇ ਗਏ ਸੀ, ਭਾਂਡੇ ਵਿੱਚ ਚੱਕੇ ਗਏ ਸੀ, ਕਹਿੰਦੇ ਚੱਕਣ ਵਾਲਿਆਂ ਨੂੰ ਕੀ, ਉੱਥੇ ਖੜਨ ਵਾਲਿਆਂ ਨੂੰ ਵੀ ਨਾਮ ਦੀ ਵਾਸਨਾ ਅਰਥਾਤ ਜਪਜੀ ਸਾਹਿਬ ਦੀਆਂ ਪੌੜੀਆਂ ਸੁਣਾਈ ਦੇ ਰਹੀਆਂ ਸੀ। ਇਹ ਹੈ ਗੁਰਸਿੱਖ ਦੀ ਸਿੱਖ ਸ਼ਕਤੀ, ਗੁਰਬਾਣੀ ਦੀ ਸ਼ਕਤੀ। ਐਸੇ ਸ਼ਹੀਦ ਭਾਈ ਮਣੀ ਸਿੰਘ ਜੀ, ਉਹਨਾਂ ਦੀ ਸਾਡੇ ਤੇ ਅੱਜ ਬਖਸ਼ਿਸ਼ ਹੋਈ ਹੈ, ਗੁਰੂ ਪਾਤਸ਼ਾਹ ਦੀ ਬਖਸ਼ਿਸ਼ ਹੋਈ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ। ਪੰਥ ਪ੍ਰਕਾਸ਼ ਦੇ ਕਰਤਾ ਰਚਤਾ ਗਿਆਨੀ ਗਿਆਨ ਸਿੰਘ ਜੀ, ਉਹਨਾਂ ਦੀ ਲਿਖਤ ਜਿਹੜੀ ਭਾਈ ਮਣੀ ਸਿੰਘ ਜੀ ਉੱਤੇ ਜਨਮ ਦੇ ਉੱਤੇ ਪਿੰਡ ਕੈਬੋਵਾਲ ਲੌਂਗੋਵਾਲ ਵਿਖੇ ਪਿਤਾ ਕਾਲਾ ਸਿੰਘ ਅਤੇ ਮਾਤਾ ਦਇਆ ਕੌਰ ਦੀ ਕੁੱਖੋਂ ਛੇ ਜਨਵਰੀ ਸੋਲਾਂ ਸੌ ਚੌਂਹਠ ਈਸਵੀ ਨੂੰ ਹੋਇਆ। ਅੱਜ ਭਾਈ ਮਣੀ ਸਿੰਘ ਜੀ ਉਹਨਾਂ ਦੇ ਪਿਰਥਾ ਪੁਰਖੀ ਉਹਨਾਂ ਨੂੰ ਜੋ ਕਿਰਪਾਨ ਮਿਲੀ, ਪ੍ਰਿਥੀ ਰਾਜ ਚੌਹਾਨ ਦੀ ਕਿਰਪਾਨ ਜੋ ਪਿਰਤਾ ਪੁਰਖੀ ਬਾਬਾ ਮਣੀ ਸਿੰਘ ਜੀ ਨੂੰ ਮਿਲੀ ਸੀ, ਅੱਜ ਉਹ ਕਿਰਪਾਨ ਸਾਡੇ ਸੰਗਤ ਦੇ ਦਰਸ਼ਨ ਵਾਸਤੇ ਸਾਡੇ ਕੋਲ ਹਾਜ਼ਰ ਹੈ। ਅੱਜ ਸਾਰੀ ਸੰਗਤ ਨੂੰ ਦਰਸ਼ਨ ਕਰਾਵਾਂਗੇ। ਸੰਗਤ ਜੀ, ਆ ਜੋ ਕਿਰਪਾਨ ਹੈ, ਭਾਈ ਬਲਵਿੰਦਰ ਸਿੰਘ ਜੀ ਐਸਜੀਪੀਸੀ ਵਿੱਚ ਸੇਵਾ ਨਿਭਾ ਰਹੇ ਹਨ। ਸਾਰੀ ਸੰਗਤ ਧਿਆਨ ਨਾਲ ਵੇਖੋ ਭਾਈ, ਆ ਜੋ ਕਿਰਪਾਨ ਹੈ ਬਾਬਾ ਮਣੀ ਸਿੰਘ ਜੀਆਂ ਦੀ ਹੈ। ਜੈਕਾਰਾ ਲਾਇਓ ਬਈ।
ਬੋਲੇ ਸੋ ਨਿਹਾਲ।
ਇਸ ਦਾ ਜੋ ਮੁੱਠਾ ਹੈ ਇਹ ਸੋਨੇ ਦਾ ਬਣਿਆ ਹੋਇਆ। ਇਹ ਬਾਬਾ ਮਣੀ ਸਿੰਘ ਜੀ ਨੂੰ ਭਾਈ ਮਣੀ ਸਿੰਘ ਜੀ ਦੇ ਪਿਤਾ ਪੁਰਖੀ ਕਿਰਪਾਨ ਹੈ ਤੇ ਇਹ ਕਿਰਪਾਨ ਸਾਰੀ ਸੰਗਤ ਜੋ ਦਰਸ਼ਨ ਕਰ ਰਹੀ ਹੈ, ਪ੍ਰਿਥੀ ਰਾਜ ਚੌਹਾਨ ਤੋਂ ਅੱਗੇ ਚੱਲਦੀ ਚੱਲਦੀ ਗੁਰਪਾਤਸ਼ਾਹ ਕੋਲ ਆਈ ਸੀ ਇਹ ਕਿਰਪਾਨ। ਸਾਰੀ ਸੰਗਤ ਭੂਰੇ ਕੁੱਬੇ ਦੀ ਦਰਸ਼ਨ ਕਰ ਲਿਓ ਸੰਗਤ ਜੀ, ਤੁਹਾਡੇ ਦਰਸ਼ਨਾਂ ਵਾਸਤੇ ਭਾਈ ਸਾਹਿਬ ਨੇ ਬੜਾ ਵੱਡੀ ਹਿੰਮਤ ਕੀਤੀ ਹੈ। ਇਹ ਕਿਰਪਾਨ ਹੈ ਭਾਈ ਬਾਬਾ ਮਣੀ ਸਿੰਘ ਜੀ ਦੀ। ਤੇ ਹੁਣ ਅੱਗੇ ਜੋ ਖੜਾਵਾਂ ਤੁਸੀਂ ਦਰਸ਼ਨ ਕਰ ਰਹੇ ਹੋ ਬਾਬਾ ਮਣੀ ਸਿੰਘ ਜੀ, ਭਾਈ ਮਣੀ ਸਿੰਘ ਜੀ ਦੀ ਮਾਤਾ ਜੀ ਦੀ ਹੈ। ਜੈਕਾਰਾ ਲਾ ਲਿਓ।
ਬੋਲੇ ਸੋ ਨਿਹਾਲ।
ਇਹ ਖੜਾਵਾਂ ਜੋ ਦਰਸ਼ਨ ਕਰ ਰਹੇ ਹੋ, ਇਹ ਭਾਈ ਮਣੀ ਸਿੰਘ ਜੀ ਦੀ ਮਾਤਾ ਜੀ ਦੀਆਂ ਨੇ, ਜਿਨ੍ਹਾਂ ਨੇ ਭਾਈ ਮਣੀ ਸਿੰਘ ਜੀਆਂ ਵਰਗੇ ਸੂਰਵੀਰ ਨੂੰ ਜਨਮ ਦਿੱਤਾ। ਸਾਡਾ ਤੁਹਾਡਾ ਲੱਖ ਲੱਖ ਸ਼ੁਕਰ ਜਿਨ੍ਹਾਂ ਨੇ ਸਾਨੂੰ, ਕਿਉਂਕਿ ਇਹ ਬਹੁਤ ਧੰਨਵਾਦ। ਇਹ ਭਾਈ ਸਾਹਿਬ ਨਾਲ ਮੇਰੀ ਕੱਲ ਰਾਤ ਗੱਲ ਹੋ ਰਹੀ ਸੀ, ਐਸਜੀਪੀਸੀ ਵਿੱਚ ਸੇਵਾ ਕਰਦੇ ਨੇ, ਕਹਿੰਦੇ ਜੀ ਇਹ ਮੇਰੇ ਕੋਲ, ਮੈਂ ਕਿਉਂਕਿ ਰਿਸਰਚਰ ਨੇ, ਇਹ ਗੁਰਬਾਣੀ ਉੱਤੇ ਕਾਫੀ ਕੰਮ ਕਰ ਰਹੇ ਨੇ ਤੇ ਆਉਣ ਵਾਲੇ ਸਮੇਂ ਵਿੱਚ ਮੈਂ ਇਹਨਾਂ ਨਾਲ ਰਲ ਕੇ ਕੰਮ ਵੀ ਕਰਨਾ ਚਾਹੂੰਗਾ ਜੇ ਇਹ ਚਾਹਣ ਤਾਂ। ਇਹ ਸ਼ਸਤਰ ਇਹ ਸਭ ਦੇਖਦਿਆਂ ਹੋਇਆਂ ਸੰਗਤ ਜੀ ਅਸੀਂ ਉਸ ਨਾਲ ਜੁੜਨਾ ਹੈ। ਸਾਡੇ ਕਰਮ ਚੰਗੇ ਸੀ ਜੋ ਅੱਜ ਸ਼ਸਤਰ ਦੇਖੇ। ਪਿੰਡ ਪੂਰੇ ਵਾਲਿਓ, ਭਾਵੇਂ ਆਪਾਂ ਥੋੜਾ ਜਿਹਾ ਧੱਕਾ ਜਿਹਾ ਲਾ ਕੇ ਕੰਮ ਕੀਤਾ ਹੈ, ਪਰ ਮਹਾਰਾਜ ਦੀ ਕਿਰਪਾ ਇੰਨੀ ਹੋਈ ਜੇ ਮਸੱਕਤ ਘਾਲੀਏ ਸਾਨੂੰ ਦਰਸ਼ਨ ਵੀ ਮਹਾਰਾਜ ਨੇ ਆਪਣੇ ਗੁਰਸਿੱਖਾਂ ਦੇ ਸ਼ਸਤਰਾਂ ਦੇ ਕਰਾ ਦਿੱਤੇ। ਕਿਉਂਕਿ ਸ਼ਸਤਰ ਗੁਰੂ ਗੋਬਿੰਦ ਸਿੰਘ ਮਹਾਰਾਜ ਬੜਾ ਪ੍ਰੇਮ ਕਰਦੇ ਸੀ, ਹਰ ਇੱਕ ਗੁਰਸਿੱਖ ਆਪਣੇ ਸ਼ਸਤਰ ਨੂੰ ਬੜਾ ਪ੍ਰੇਮ ਕਰਦਾ। ਜੇ ਸ਼ਸਤਰ ਦੀ ਗੱਲ ਕਰਦੇ ਆ ਤਾਂ ਸਨਾਤਨ ਮਤ 'ਚ ਚਲੇ ਜਾਓ, ਜੇ ਬ੍ਰਹਮਾ ਸੀ ਬ੍ਰਹਮਾ ਕੋਲੇ ਬ੍ਰਹਮ ਸ਼ਸਤਰ ਸੀ, ਜੇ ਵਿਸ਼ਨੂੰ ਸੀ ਉਹਦੇ ਕੋਲ ਸੁਦਰਸ਼ਨ ਚੱਕਰ ਸੀ, ਜੇ ਸ਼ਿਵ ਜੀ ਸੀ ਸ਼ਿਵ ਜੀ ਕੋਲ ਆਪਣਾ ਸ਼ਸਤਰ ਸੀ, ਉਹਦਾ ਸਾਰੇ ਸ਼ਸਤਰਾਂ ਦਾ ਧਨੀ ਮੰਨਦਾ ਸਨਾਤਨ ਮਤ।
ਆਪਣਾ ਤਰਸ਼ੂਲ ਸੀ। ਤਾਂ ਗੁਰ ਪਾਤਸ਼ਾਹ ਕਹਿੰਦੇ ਸਭ ਮਹਿ ਜੋਤ ਜੋਤ ਹੈ ਸੋਏ ਤਿਸਦੈ ਚਾਨਣ ਸਭ ਮਹਿ ਚਾਨਣ ਹੋਏ।
ਜੋਤ ਹੈ ਸਭ ਮੈਂ
ਕਹਿੰਦੇ ਮੇਰੇ ਹਰ ਇੱਕ ਸਿੱਖ ਵਿੱਚ ਰੱਬ ਹੈ, ਤਾਂ ਮੇਰਾ ਸਿੱਖ ਸ਼ਸਤਰਧਾਰੀ ਕਿਉਂ ਨਹੀਂ ਹੋ ਸਕਦਾ? ਮੇਰਾ ਸਿੱਖ ਘੱਟ ਹੈ ਕਿਸੇ ਨਾਲੋਂ? ਇਨਸਾਨ ਘੱਟ ਹੈ ਕਿਸੇ ਨਾਲੋਂ? ਮਹਾਰਾਜ ਕਹਿੰਦੇ ਤੂੰ ਵੀ ਰੱਬ ਦਾ ਸਰੂਪ ਹੈ। ਬੰਦੇ ਖੋਜ ਦਿਲ ਹਰ ਰੋਜ਼, ਫੇਰ ਪਤਾ ਲੱਗਣਾ ਹੈ।
ਹਰ
ਅੰਦਰ ਦੀ ਭਾਲ ਨਹੀਂ ਸ਼ੁਰੂ ਕੀਤੀ, ਅੰਦਰ ਵਾਲੀ ਭਾਲ ਸ਼ੁਰੂ ਕਰੀਏ। ਪਰ ਸੰਗਤ ਜੀ ਕੀ ਕਰ ਸਕਦੇ ਆ, ਅੰਦਰ ਵਾਲੀ ਭਾਲ ਸਾਨੂੰ ਜ਼ਿਆਦਾਤਰ ਸਾਡੇ ਨਾਲ ਬੀਤਦੀ ਹੈ। ਜਦੋਂ ਅਸੀਂ ਧਰਮੀ ਹੋ ਜਾਂਦੇ ਆ ਤਾਂ ਕੱਟੜਵਾਦ ਲੈ ਆਉਂਦੇ ਆ। ਯਾਦ ਰੱਖੋ, ਜਾਤਾਂ ਪਾਤਾਂ ਧਰਮਾਂ ਦੇ ਵਿੱਚ ਵੰਡ ਜਾਂਦੇ ਆ। ਜੇ ਸਿੱਖ ਧਰਮ ਨੂੰ ਤੂੰ ਫੋਲੋ ਕਰਦਾ ਹੈ, ਤੈਨੂੰ ਕੋਈ ਹੱਕ ਨਹੀਂ ਕਿਸੇ ਦੇ ਧਰਮ ਦੇ ਖਿਲਾਫ ਬੋਲਣ ਦਾ। ਜੇ ਤੂੰ ਮੁਸਲਮਾਨ ਹੈ, ਤੇਰਾ ਹੱਕ ਨਹੀਂ ਕਿਸੇ ਦੇ ਧਰਮ ਦੇ ਖਿਲਾਫ ਬੋਲਣ ਦਾ। ਜੇ ਤੂੰ ਸਨਾਤਨੀ ਹੈ, ਤੇਰਾ ਹੱਕ ਨਹੀਂ ਕਿਸੇ ਦੇ ਖਿਲਾਫ ਬੋਲਣ ਦਾ। ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌ ਵਰਨਾ ਕੋ ਸਾਂਝਾ।
ਸਾਂਝਾ।
ਗੁਰੂ ਨਾਨਕ ਪਾਤਸ਼ਾਹ ਦਾ ਸਾਂਝਾ ਉਪਦੇਸ਼ ਦੱਸਦੇ ਨੇ, ਪੜ੍ਹ ਵੀ ਲਿਓ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸਮਰਪਿਤ ਕਰਕੇ। ਚੌ ਵਰਨਾ ਨੂੰ ਸਾਂਝਾ, ਚੌ ਵਰਨਾ ਨੂੰ ਸਾਂਝਾ ਉਪਦੇਸ਼ ਸ੍ਰੀ ਗੁਰੂ ਨਾਨਕ ਦਾ, ਉਪਦੇਸ਼ ਸ੍ਰੀ ਗੁਰੂ ਨਾਨਕ ਦਾ। ਚੌ ਵਰਨਾ ਚੌ ਵਰਨਾ ਨੂੰ ਸਾਂਝਾ, ਚੌ ਵਰਨਾ ਨੂੰ ਸਾਂਝਾ ਉਪਦੇਸ਼ ਸ੍ਰੀ ਗੁਰੂ ਨਾਨਕ ਦਾ, ਉਪਦੇਸ਼ ਸ੍ਰੀ ਗੁਰੂ ਨਾਨਕ ਦਾ। ਚੌ ਵਰਨਾ ਨੂੰ ਸਾਂਝਾ, ਚੌ ਵਰਨਾ ਨੂੰ ਸਾਂਝਾ। ਚੌ ਵਰਨਾ ਨੂੰ ਸਾਂਝਾ, ਗੁਰੂ ਨਾਨਕ ਪਾਤਸ਼ਾਹ ਤਾਂ ਹਰ ਵਰਨ ਨੂੰ, ਹਰ ਪਾਸੇ ਨੂੰ ਸਾਂਝਾ ਸੰਦੇਸ਼ ਦਿੰਦੇ। ਸਾਧ ਸੰਗਤ ਜੀ, ਪਰ ਅਸੀਂ ਆਪ ਗੁਰਬਾਣੀ ਤੋਂ ਵੱਖਰੇ ਹੁੰਦੇ ਹਾਂ, ਅਸੀਂ ਆਪ ਰੱਬ ਤੋਂ ਵੱਖਰੇ। ਕਿਵੇਂ? ਗੁਰੂ ਗੋਬਿੰਦ ਸਿੰਘ ਮਹਾਰਾਜ ਚਮਕੌਰ ਦੀ ਗੜ੍ਹੀ ਤੇ ਤਾਂ ਕਹਿੰਦੇ ਨੇ, ਕਹਿੰਦੇ ਉਹ ਸਾਹਿਬ ਮੈਂ ਉਸਦਾ ਚੇਲਾ, ਕਹਿੰਦੇ ਅੱਜ ਤੋਂ ਬਾਅਦ ਤੂੰ ਗੁਰੂ ਗੋਬਿੰਦ ਸਿੰਘ ਲੱਗ ਰਿਹਾ ਤੇ ਮੈਂ ਗੁਰਸਿੱਖ ਲੱਗ ਰਿਹਾ। ਇੱਕ ਗੁਰੂ ਨੇ ਤਾਂ ਕੋਸ਼ਿਸ਼ ਕੀਤੀ ਹੈ ਕਿ ਤੂੰ ਮੇਰੇ ਵਰਗਾ ਬਣ। ਅਸੀਂ ਕੀ ਕਹਿ ਦਿੰਦੇ ਹਾਂ, ਉਹ ਤਾਂ ਗੁਰੂ ਸੀ, ਅਸੀਂ ਉਹੋ ਜਿਹੇ ਕਿੱਥੋਂ ਬਣ ਜਾਂਗੇ? ਬਣਨਾ ਤੂੰ ਗੁਰੂ ਵਰਗਾ ਬਣਨਾ।
ਦੇਖ ਦਿਖਾਈ ਸਗਲ ਮਾਤ ਕੇ ਵਾਰ ਨਾਮ ਗੋਬਿੰਦ ਭਗਤ ਕਾ ਮਨ।